ਵਾਰ-ਵਾਰ ਅਸੀਂ ਕਹਿੰਦੇ ਕਿ ਗੁਰਬਾਣੀ ਇੱਕ ਜੀਵਨ ਜਾਚ ਆ। ਗੁਰਬਾਣੀ ਨੂੰ ਪੂਜਣਾ ਇੱਕ ਮਨਮਤ ਆ। ਗੁਰਬਾਣੀ ਪੂਜਣਾ ਨਹੀਂ, ਗੁਰਬਾਣੀ ਗੁਰਬਾਣੀ ਦੀ ਅਸਲੀ ਪੂਜਾ ਉਹ ਆ ਜਿਹੜਾ ਉਹਨੂੰ ਸਮਝ ਕੇ ਆਪਣੀ ਲਾਈਫ 'ਚ ਲਾਗੂ ਕਰਨਾ, ਜ਼ਿੰਦਗੀ 'ਚ ਲਾਗੂ ਕਰਨਾ, ਸਮਾਜ 'ਚ ਲਾਗੂ ਕਰਨਾ, ਉਹ ਆ ਗੁਰਬਾਣੀ ਦੀ ਅਸਲੀ ਪੂਜਾ। ਪਰ ਕਿਤੇ ਨਾ ਕਿਤੇ ਅਸੀਂ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਪੂਜਾ ਵਾਸਤੇ ਰੱਖ ਲਿਆ ਆ ਵੀ ਉੱਥੇ ਜਾਓ, ਮੱਥਾ ਟੇਕੋ ਤੇ ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਲੈ ਕੇ ਪਰਿਕਰਮਾ ਕਰਕੇ ਤਾਂ ਘਰ ਨੂੰ ਆ ਜਾਓ। ਜੇ ਅਸੀਂ ਰੋਜ਼ ਦਾ ਇੱਕ ਸ਼ਬਦ ਵੀ ਪੜਾਂਗੇ, ਜਿੱਦਾਂ ਭਾਜੀ ਨੇ ਕਿਹਾ, ਸਾਨੂੰ ਕੁਛ ਨਾ ਕੁਛ ਉਸ ਗੁਰਬਾਣੀ ਦੇ ਸ਼ਬਦ ਚੋਂ ਗਿਆਨ ਪ੍ਰਾਪਤ ਹੋਊਗਾ ਜਿਹੜਾ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਸਕਦੇ ਹਾਂ। ਔਰ ਗੁਰਬਾਣੀ ਨੇ ਹੀ ਤੁਹਾਡਾ ਕਰੈਕਟਰ ਬਿਲਡ ਕਰਨਾ, ਔਰ ਉਸ ਤੋਂ ਬਾਅਦ ਉਹਨੂੰ ਜੇ ਸਮਝ ਕੇ ਜੀਵਨ 'ਚ ਲਾਗੂ ਕੀਤਾ ਤੇ ਲੋਕਾਂ ਨੇ ਕਹਿਣਾ ਵੀ ਇਹ ਬੰਦਾ ਜਿਹੜਾ ਸਿੱਖ ਆ, ਅਸੀਂ ਇਹਦੇ ਵਰਗਾ ਬਣਨਾ ਚਾਹੁੰਦੇ ਹਾਂ। ਪਰ ਕੱਲਾ ਪੜ੍ਹਨ ਤੇ ਜ਼ੋਰ ਨਹੀਂ, ਉਹਨੂੰ ਸਮਝ ਕੇ ਇਸ ਜੀਵਨ 'ਚ ਲਾਗੂ ਕਰਨਾ।